ਇੱਕ ਵਾਰ ਦੀ ਗੱਲ ਆ, ਇੱਕ ਪਿੰਡ ਵਿੱਚ ਇੱਕ ਪੰਡਤ ਰਹਿੰਦਾ ਸੀ ਤੇ ਉਸਨੇ ਸ਼ਾਹੂਕਾਰ ਕੋਲ ਆਪਣੇ ਪੰਜ ਸੌ ਰੁਪਈਏ ਜਿਹੜੇ ਸੀ ਉਹ ਜਮ੍ਹਾਂ ਕਰਵਾਏ ਤੇ ਉਸਨੇ ਕਿਹਾ ਕਿ ਮੇਰੀ ਬੇਟੀ ਹੁਣ ਛੋਟੀ ਆ, ਜਦੋਂ ਵੱਡੀ ਹੋ ਜਾਊਗੀ ਤੇ ਮੈਂ ਤੁਹਾਡੇ ਕੋਲੋਂ ਇਹ ਪੈਸੇ ਲੈ ਲਵਾਂਗਾ। ਤੇ ਸ਼ਾਹੂਕਾਰ ਨੇ ਕਿਹਾ ਵੀ ਹਾਂ, ਮੈਂ ਤੈਨੂੰ ਤੇਰੇ ਪੈਸੇ ਵਾਪਸ ਕਰ ਦਾਂਗਾ ਵਿਆਜ ਦੇ ਨਾਲ। ਪੰਡਤ ਪੈਸੇ ਦੇ ਕੇ ਚਲਾ ਗਿਆ। ਨੌ ਦਸ ਸਾਲ ਬਾਅਦ ਜਦੋਂ ਉਹਦੀ ਬੇਟੀ ਜਿਹੜੀ ਸੀ ਵਿਆਹੁਣ ਯੋਗ ਹੋ ਗਈ ਤੇ ਉਹਨੇ ਸੋਚਿਆ ਵੀ ਕਿਉਂ ਨਾ ਸ਼ਾਹੂਕਾਰ ਕੋਲੋਂ ਆਪਣੇ ਪੈਸੇ ਵਾਪਸ ਲੈ ਲਏ ਜਾਣ ਜਿਹੜੇ ਮੈਂ ਦਿੱਤੇ ਸੀ। ਉਹ ਸ਼ਾਹੂਕਾਰ ਕੋਲ ਜਾਂਦਾ ਤੇ ਕਹਿੰਦਾ ਵੀ ਜਿਹੜੇ ਮੈਂ ਤੈਨੂੰ ਪੈਸੇ ਦਿੱਤੇ ਸੀ ਉਹ ਮੈਨੂੰ ਵਾਪਸ ਕਰ ਦੇ, ਮੈਂ ਆਪਣੀ ਜਿਹੜੀ ਮੇਰੀ ਬੇਟੀ ਆ ਉਹਦੇ ਲਈ ਵਰ ਵੇਖਣਾ ਸ਼ੁਰੂ ਕਰ ਦਿੱਤਾ ਵਾ। ਸ਼ਾਹੂਕਾਰ ਜਿਹੜਾ ਸੀ ਬਹੁਤ ਚਲਾਕ ਬੰਦਾ ਸੀ, ਮੱਕਾਰ ਸੀ। ਉਹ ਕਹਿੰਦਾ ਵੀ ਕਿਹੜੇ ਪੈਸੇ, ਕਦੋਂ ਦਿੱਤੇ ਸੀ ਤੂੰ ਮੈਨੂੰ ਪੈਸੇ? ਤੂੰ ਤੇ ਮੈਨੂੰ ਕੋਈ ਪੈਸੇ ਦਿੱਤੇ ਹੀ ਨਹੀਂ, ਤੂੰ ਤੇ ਕੋਈ ਜਮ੍ਹਾਂ ਹੀ ਨਹੀਂ ਕਰਵਾਏ ਪੈਸੇ। ਤੇ ਪੰਡਿਤ ਕਹਿੰਦਾ ਵੀ ਮੈਂ ਤੁਹਾਨੂੰ ਸ਼ਾਹੂਕਾਰ ਜੀ ਪੈਸੇ ਦਿੱਤੇ ਸੀ ਤੇ ਤੁਸੀਂ ਮੈਨੂੰ ਕਿਹਾ ਸੀ ਕਿ ਤੁਸੀਂ ਪੈਸੇ ਲੈ ਲਿਓ ਜਦੋਂ ਚਾਹੀਦੇ ਹੋਏ। ਤੇ ਅੱਗਿਓਂ ਜਿਹੜਾ ਸ਼ਾਹੂਕਾਰ ਉਹ ਕਹਿੰਦਾ ਕਿ ਤੇਰੇ ਕੋਲ ਕੋਈ ਸਬੂਤ ਹੈਗਾ? ਕੋਈ ਮੈਂ ਪੇਪਰ ਤੇ ਲਿਖ ਕੇ ਦਿੱਤਾ ਸੀ ਤੈਨੂੰ? ਇੱਦਾਂ ਤੇ ਕੋਈ ਜਣਾ ਖਣਾ ਮਰਜ਼ੀ ਆਣ ਕੇ ਆਖ ਦੂਗਾ ਵੀ ਮੇਰੇ ਪੈਸੇ ਵਾਪਸ ਕਰ ਦਿਓ, ਮੈਂ ਤੈਨੂੰ ਚਾਰ ਸਾਲ ਪਹਿਲਾਂ ਦਿੱਤੇ ਸੀ, ਮੈਂ ਤੈਨੂੰ ਦਸ ਸਾਲ ਪਹਿਲਾਂ ਦਿੱਤੇ ਸੀ, ਤੂੰ ਕੋਈ ਮੈਨੂੰ ਸਬੂਤ ਦੇ ਦੇ ਤੇ ਮੈਂ ਤੈਨੂੰ ਜਿਹੜੇ ਪੈਸੇ ਆ ਜੇ ਤੂੰ ਕਹਿਣਾ ਵਾ ਤੇਰੇ ਹੈਗੇ ਤੇ ਮੈਂ ਤੈਨੂੰ ਵਾਪਸ ਤੇਰੇ ਕਰ ਦੂੰਗਾ। ਤੇ ਉਹ ਸਬੂਤ ਤੇ ਉਹਦੇ ਕੋਲ ਕੋਈ ਵੀ ਨਹੀਂ ਸੀ, ਕਿਉਂਕਿ ਉਹ ਤੇ ਸ਼ਾਹੂਕਾਰ ਦਾ ਜਿਹੜਾ ਸੀ ਮੂੰਹ ਮੁਲਾਜ਼ੇ ਦੀ ਗੱਲ ਸੀ, ਕੋਈ ਲਿਖਤੀ ਤੇ ਉਹਨੇ ਲਿਆ ਹੀ ਨਹੀਂ ਸੀ। ਇਹ ਜਿਹੜਾ ਜਦੋਂ ਸੁਣਦਾ ਪੰਡਤ, ਪੰਡਤ ਤੇ ਪਰੇਸ਼ਾਨ ਹੋ ਜਾਂਦਾ ਤੇ ਉਹ ਹੁਣ ਸਮਝਦਾ ਵਾ ਵੀ ਸ਼ਾਹੂਕਾਰ ਨੇ ਉਹਦੇ ਕੋਲੋਂ ਪੈਸੇ ਜਿਹੜੇ ਨਾ ਮਾਰ ਲਏ ਆ, ਹੁਣ ਉਹਨੇ ਪੈਸੇ ਜਿਹੜੇ ਉਹਨੇ ਨਹੀਂ ਦੇਣੇ। ਤੇ ਉਹ ਵਿਚਾਰਾ ਬੜਾ ਪਰੇਸ਼ਾਨ ਹੋ ਕੇ ਘਰ ਆ ਜਾਂਦਾ। ਤੇ ਜਦੋਂ ਵਾਪਸ ਆ ਰਿਹਾ ਸੀ ਤੇ ਫਿਰ ਉਹਦੇ ਮਨ 'ਚ ਇੱਕ ਵਿਚਾਰ ਆਉਂਦਾ ਵੀ ਕਿਉਂ ਨਾ ਇਹ ਸ਼ਾਹੂਕਾਰ ਜਿਹੜਾ ਵਾ ਇਹਦੀ ਸ਼ਿਕਾਇਤ ਰਾਜੇ ਕੋਲ ਕੀਤੀ ਜਾਵੇ, ਹੋ ਸਕਦਾ ਵੀ ਰਾਜਾ ਇਹ ਸਮੱਸਿਆ ਦਾ ਕੋਈ ਹੱਲ ਲੱਭ ਲੇ। ਤੇ ਉਹ ਰਾਜੇ ਕੋਲ ਜਾਂਦਾ ਬਿਨਾਂ ਦੇਰੀ ਦੇ ਤੇ ਜਾ ਕੇ ਦੱਸਦਾ ਵੀ ਰਾਜਾ ਜੀ ਮੈਂ ਇਸ ਤਰ੍ਹਾਂ ਕਰਕੇ ਪੈਸੇ ਦਿੱਤੇ ਸੀ ਤੇ ਪਰ ਹੁਣ ਮੇਰੇ ਕੋਲ ਸਬੂਤ ਕੋਈ ਨਹੀਂ ਆ, ਤੇ ਜਿਹੜਾ ਸ਼ਾਹੂਕਾਰ ਆ ਉਹ ਬਹੁਤ ਚਲਾਕ ਬੰਦਾ ਵਾ ਤੇ ਉਹ ਹੁਣ ਮੈਨੂੰ ਪੈਸੇ ਕਿਸੇ ਹਾਲ 'ਚ ਵੀ ਨਹੀਂ ਦੇ ਰਿਹਾ, ਇਹਦਾ ਕੋਈ ਹੱਲ ਲੱਭੋ। ਰਾਜਾ ਜਿਹੜਾ ਸੀ ਨਾ ਉਹ ਕਹਿੰਦਾ ਵੀ ਇੱਦਾਂ ਵਾ ਵੀ ਤੂੰ ਨਾ ਕੱਲ੍ਹ ਨੂੰ ਜਦੋਂ ਮੇਰੀ ਸਵਾਰੀ ਨਿਕਲਣੀ ਆ ਨਾ ਤੇ ਜਿਹੜੀ ਸ਼ਾਹੂਕਾਰ ਦੀ ਦੁਕਾਨ ਆ ਨਾ ਉਹਦੇ ਸਾਹਮਣੇ ਉਹ ਤੂੰ ਬਾਹਰ ਖੜਾ ਹੋ ਜੀ, ਤੇ ਮੈਂ ਜਦੋਂ ਉੱਥੇ ਰੁਕੂੰਗਾ ਤੇ ਉਦੋਂ ਬਾਕੀ ਤੂੰ ਮੇਰੇ ਤੇ ਛੱਡ ਦੇ ਵੀ ਇਹਦਾ ਕੀ ਹੱਲ ਕਰਨਾ ਵਾ, ਤੇ ਕੱਲ੍ਹ ਨੂੰ ਪਰ ਟਾਈਮ ਨਾ ਉੱਥੇ ਖਲੋਤਾ ਹੋਵੇਂ। ਜਦੋਂ ਰਾਜੇ ਦੀ ਸਵਾਰੀ ਨਿਕਲਦੀ ਆ ਤੇ ਪੰਡਤ ਜਿਹੜਾ ਸੀ ਉਹ ਸਾਹਮਣੇ ਦੁਕਾਨ ਤੇ ਖਲੋਤਾ ਸੀ। ਹੁਣ ਰਾਜਾ ਜਦੋਂ ਖਲੋਤਾ ਤੇ ਜਿੱਦਾਂ ਸਾਰੇ ਸਵਾਗਤ ਕਰਨ ਲਈ ਹਾਰ ਲੈ ਕੇ ਆਉਂਦੇ ਤੇ ਰਾਜਾ ਉਹ ਪੰਡਤ ਨੂੰ ਕਹਿੰਦਾ ਵੀ ਤੂੰ ਆ ਜਾ ਇੱਥੇ ਮੇਰੇ ਕੋਲ, ਉੱਤੇ ਬੱਗੀ ਤੇ ਚੜ੍ਹ ਜਾ। ਤੇ ਉਹ ਪੰਡਤ ਨੂੰ ਬੱਗੀ ਤੇ ਬਿਠਾ ਲੈਂਦਾ।
ਜਦੋਂ ਸ਼ਾਹੂਕਾਰ ਵੀ ਆਉਂਦਾ, ਉਹ ਵੀ ਜਿਹੜਾ ਫੁੱਲਾਂ ਦਾ ਗੁਲਦਸਤਾ ਦਿੰਦਾ, ਰਾਜੇ ਦਾ ਜਿਹੜਾ welcome ਕਰਦਾ, ਸਵਾਗਤ ਕਰਦਾ। ਤੇ ਫਿਰ ਉਹ ਤੋਂ ਬਾਅਦ ਜਿਹੜਾ ਉਹਦਾ ਬੱਗੀ ਹੁੰਦੀ ਹੈ, ਰੱਥ ਹੁੰਦਾ ਵਾ ਰਾਜੇ ਦਾ, ਉਹ ਅੱਗੇ ਨਿਕਲ ਆਉਂਦਾ। ਜਦੋਂ ਥੋੜ੍ਹੀ ਦੂਰ ਆਉਂਦਾ ਤੇ ਰਾਜਾ ਉਹਨੂੰ ਪੰਡਤ ਨੂੰ ਕਹਿੰਦਾ ਵੀ ਪੰਡਤ ਜੀ, ਹੁਣ ਤੁਸੀਂ ਉੱਤਰ ਜੋ, ਮੇਰਾ ਕੰਮ ਜਿਹੜਾ ਸੀ ਮੈਂ ਕਰ ਦਿੱਤਾ ਵਾ ਤੇ ਹੁਣ ਤੁਸੀਂ ਆਪਣਾ ਰੱਬ ਦੀ ਮਰਜ਼ੀ ਆ, ਪਰ ਮੈਨੂੰ ਲੱਗਦਾ ਕਿ ਤੇਰਾ ਪੈਸਾ ਹੁਣ ਮਿਲ ਜਾਊਗਾ। ਤੇ ਉਹ ਉੱਤਰ ਕੇ ਪੰਡਤ ਚਲਾ ਜਾਂਦਾ ਵਾ। ਸ਼ਾਹੂਕਾਰ ਜਿਹੜਾ ਵਾ ਜਦੋਂ ਆਪਣੀ ਦੁਕਾਨ 'ਚ ਬੈਠਾ ਹੁੰਦਾ ਤੇ ਉਹਦੇ ਦਿਮਾਗ 'ਚ ਖਿਆਲ ਜਿਹੇ ਆਈ ਜਾਂਦੇ। ਫਿਰ ਜਦੋਂ ਰਾਤ ਨੂੰ ਸੁੱਤਾ ਹੁੰਦਾ ਤੇ ਉਹਨੂੰ ਲੱਗਦਾ ਵੀ ਇਹ ਪੰਡਤ ਦੀ ਤੇ ਰਾਜੇ ਨਾਲ ਬੜੀ ਬਣਦੀ ਆ, ਤੇ ਜੇ ਇਹਨੇ ਦੱਸ ਦਿੱਤਾ ਕਿ ਮੈਂ ਪੈਸੇ ਮਾਰੇ ਆ ਤੇ ਮੈਨੂੰ ਸਜ਼ਾ ਵੀ ਮਿਲੂਗੀ ਤੇ ਨਾਲੇ ਮੇਰਾ ਸਾਰਾ ਕਾਰੋਬਾਰ ਜਿਹੜਾ ਵਾ ਉਹ ਜਿਹੜਾ ਖਤਮ ਹੋ ਜਾਊਗਾ, ਖਰਾਬ ਹੋ ਜਾਊਗਾ, ਤੇ ਹੁਣ ਮੈਂ ਕੀ ਕਰਾਂ। ਤੇ ਸਵੇਰੇ ਜਦੋਂ ਦੁਕਾਨ ਤੇ ਜਾਂਦਾ ਤੇ ਸਭ ਤੋਂ ਪਹਿਲਾਂ ਜਿਹੜਾ ਉਹਦਾ ਮੁਨੀਮ ਹੁੰਦਾ ਨਾ, ਉਹਨੂੰ ਕਹਿੰਦਾ ਵੀ ਤੂੰ ਇੱਦਾਂ ਕਰ, ਜਲਦੀ ਜਾ, ਤੈਨੂੰ ਜਿੱਥੇ ਵੀ ਪੰਡਤ ਲੱਭਦਾ ਨਾ ਤੂੰ ਉਹ ਪੰਡਤ ਨੂੰ ਲੱਭ ਕੇ ਮੇਰੇ ਸਾਹਮਣੇ ਹਾਜ਼ਰ ਕਰ। ਤੇ ਉਹ ਸਾਰੇ ਬਾਜ਼ਾਰ ਬਜ਼ੂਰ ਫਿਰਦਾ ਰਹਿੰਦਾ, ਉਹਨੂੰ ਪੰਡਤ ਕਿਤੇ ਨਹੀਂ ਦਿਖਦਾ। ਤੇ ਉਹ ਵੇਖਦਾ ਕਿ ਪਿੰਡ ਦੇ ਬਾਹਰ-ਬਾਹਰ ਨਾ ਇੱਕ ਰੁੱਖ ਥੱਲੇ ਪੰਡਤ ਬੈਠਾ ਹੁੰਦਾ ਵਾ। ਤੇ ਉਹ ਮੁਨੀਮ ਜਾ ਕੇ ਕਹਿੰਦਾ ਕਿ ਪੰਡਤ ਜੀ ਹੁਣੇ ਆਓ, ਤੁਹਾਨੂੰ ਨਾ ਸਾਹੂਕਾਰ ਨੇ ਬੁਲਾਇਆ ਹੈਗਾ ਵਾ। ਤੇ ਜਦੋਂ ਪੰਡਤ ਆਉਂਦਾ ਤੇ ਸ਼ਾਹੂਕਾਰ ਉਹਦਾ ਬੜਾ ਇੱਜ਼ਤ ਮਾਨ ਕਰਦਾ ਵਾ, ਬੜੀ ਉਹਦੀ ਰਿਸਪੈਕਟ ਕਰਦਾ ਤੇ ਕਹਿੰਦਾ ਵੀ ਪੰਡਤ ਜੀ ਤੁਸੀਂ ਬੈਠੋ, ਮੈਂ ਨਾ ਹਿਸਾਬ ਆਪਣਾ ਕਾ ਵੇਖਣ ਡਿਆ ਸੀ ਪੁਰਾਣਾ, ਤੇ ਉੱਥੋਂ ਮੈਨੂੰ ਆਪਣੀ ਵਹੀ ਖਾਤਾ ਮਿਲਿਆ ਇੱਕ, ਤੇ ਉਹਦੇ ਵਿੱਚ ਨਾ ਤੁਹਾਡਾ ਨਾਂ ਹੈਗਾ ਵਾ, ਤੇ ਮੇਰੇ ਤੇ ਦਿਮਾਗ ਚੋਂ ਨਿਕਲ ਗਿਆ ਸੀ। ਮੈਂ ਜਦੋਂ ਪੇਪਰ ਪੜ੍ਹਿਆ ਨਾ ਤੇ ਮੈਂ ਸੋਚਿਆ ਵੀ ਤੁਹਾਡੇ ਪੈਸੇ ਵਾਪਸ ਕਰ ਦਿੱਤੇ ਜਾਣ, ਤੇ ਮੈਂ ਉਹ 'ਚ ਲਿਖਿਆ ਹੋਇਆ ਵਾ ਕਿ ਤੁਸੀਂ ਮੈਨੂੰ ਜਿਹੜਾ ਵਾ ਪੰਜ ਸੌ ਰੁਪਈਆ ਦਿੱਤਾ ਸੀ ਤੇ ਦਸ ਸਾਲ ਹੋ ਗਏ ਦਿੱਤੇ ਨੂੰ, ਤੇ ਉਹਦੇ ਵਿਆਜ ਨਾਲ ਜਿਹੜਾ ਇਹ ਹੈਗਾ ਵਾ, ਇਹ ਜਿਹੜਾ ਪੈਸਾ ਇਹ ਦਸ ਹਜ਼ਾਰ ਬਣ ਚੁੱਕਿਆ ਵਾ, ਤੇ ਤੁਹਾਡੀ ਬੇਟੀ ਦਾ ਵਿਆਹ ਵਾ, ਤੁਹਾਡੀ ਬੇਟੀ ਕੀ ਤੇ ਮੇਰੀ ਬੇਟੀ ਕੀ, ਤੇ ਹੁਣ ਇੱਕ ਹਜ਼ਾਰ ਮੈਂ ਆਪਣੇ ਵੱਲੋਂ ਪਾ ਕੇ ਤੁਹਾਡਾ ਜਿਹੜਾ ਗਿਆਰਾਂ ਹਜ਼ਾਰ ਆ ਉਹ ਮੈਂ ਤੁਹਾਨੂੰ ਜਿਹੜਾ ਦੇ ਦਿੰਨਾ ਵਾ। ਤੇ ਉਹ ਸਾਰੇ ਪੈਸੇ ਗਿਣ ਕੇ ਤੇ ਜਿਹੜਾ ਪੰਡਤ ਸੀ ਉਹਨੂੰ ਦੇ ਦਿੰਦਾ। ਪੰਡਤ ਪੈਸੇ ਲੈ ਕੇ ਬੜਾ ਖੁਸ਼ ਹੋ ਕੇ ਬਾਹਰ ਨਿਕਲਦਾ ਤੇ ਘਰੋਂ ਸੋਚਦਾ ਆਉਂਦਾ ਕਿ ਮੈਨੂੰ ਆਪਣੇ ਪੈਸੇ ਤੇ ਮਿਲੇ ਹੀ ਮਿਲੇ, ਨਾਲ ਸ਼ਾਹੂਕਾਰ ਵੱਲੋਂ ਵੀ ਇੱਕ ਹਜ਼ਾਰ ਜਿਹੜਾ ਮੈਨੂੰ ਵਾਧੂ ਜਿਹੜਾ ਮਿਲ ਗਿਆ ਵਾ। ਤੇ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਜੇ ਕੋਈ ਸਾਨੂੰ ਪਰੇਸ਼ਾਨ ਕਰ ਰਿਹਾ ਨਾ ਜਾਂ ਸਾਡੇ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ, ਤਾਂ ਉਹਦੇ ਸਾਹਮਣੇ ਨਾ ਤਰਲੇ ਮਿੰਨਤਾਂ ਕੱਢਣ ਦੀ ਲੋੜ ਨਹੀਂ ਹੁੰਦੀ। ਉਹਦੀ ਬਜਾਏ ਸਾਨੂੰ ਇਹੋ ਜਿਹਾ ਕੋਈ ਵਿਅਕਤੀ ਲੱਭਣਾ ਚਾਹੀਦਾ, ਕਿਸੇ ਕੋਲੋਂ ਮਦਦ ਲੈਣੀ ਚਾਹੀਦੀ ਹੈ ਜੋ ਇਹ ਜਿਹੜੀ ਸਮੱਸਿਆ ਪਈ ਹੁੰਦੀ ਹੈ ਨਾ ਉਹਦਾ ਹੱਲ ਕੱਢ ਸਕੇ। ਕਿਉਂਕਿ ਜੇ ਤੁਸੀਂ ਗਿੜਗੜਾਓਗੇ, ਤਰਲੇ ਕੱਢੋਗੇ, ਤੇ ਜਿਹੜਾ ਦੂਸਰਾ ਬੰਦਾ ਵਾ ਉਹ ਤੁਹਾਡੀ ਕਮਜ਼ੋਰੀ ਜਾਣਦਾ ਤੇ ਉਹ ਤੁਹਾਡਾ ਹੱਲ ਕੱਢ ਕੇ ਨਹੀਂ ਦਊਗਾ। ਪਰ ਜੇ ਕੋਈ ਇਹੋ ਜਿਹਾ ਲੱਭ ਜਾਊਗਾ ਜਿਹੜਾ ਇਸ ਮਸਲੇ ਦਾ ਹੱਲ ਕੱਢਦਾ ਹੋਵੇ ਤੇ ਉਹਨੂੰ ਜ਼ਰੂਰ ਵਿੱਚ ਪਾ ਲੈਣਾ ਚਾਹੀਦਾ ਹੈਗਾ ਵਾ ਤੇ ਫਿਰ ਆਪਣੇ ਮਸਲੇ ਦਾ ਹੱਲ ਕੱਢ ਲੈਣਾ ਚਾਹੀਦਾ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।